ਹਾਂਜੀ ਦੋਸਤੋ, ਮੈਂ dr Amanjit Sandhu, Amanjit multispeciality hospital Arif ਕੇ। ਦੋਸਤੋ, ਅੱਜ ਕਾਫੀ ਦਿਨਾਂ ਬਾਅਦ ਰੂਬਰੂ ਹੋ ਰਹੇ ਹਾਂ। ਉਹਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਉਹਦੇ ਵਿੱਚ ਜਿਵੇਂ ਸਾਡਾ ਅੱਗੇ ਕੈਂਪ ਚੱਲ ਰਿਹਾ, ਨਵੰਬਰ ਤੱਕ ਕੈਂਪ ਆ ਸਾਡਾ, ਜਿਹਦੇ ਵਿੱਚ ਅਸੀਂ ਆਪਰੇਸ਼ਨਾਂ ਦੇ ਰੇਟ ਜਾਂ ਹੋਰ ਵੀ ਆਪਣੇ ਜਿੰਨੇ ਵੀ ਇਨਵੈਸਟੀਗੇਸ਼ਨ, ਅਲਟਰਾਸਾਊਂਡ ਆ, ਬਹੁਤ ਰੇਟ ਘੱਟ ਕੀਤੇ ਹੋਏ ਉਹਨਾਂ ਦੇ ਨਵੰਬਰ ਮਹੀਨੇ ਤੱਕ। ਉਹਦੇ ਵਿੱਚ ਮੈਂ ਤੁਹਾਨੂੰ ਅੱਗੇ ਵੀ ਜਿਵੇਂ ਇੱਕ ਪੀਸੀ ਦੇ ਵਿੱਚ ਵੀ ਦੱਸਿਆ ਸੀ ਤੁਹਾਨੂੰ, ਉਹਦੇ ਵਿੱਚ ਜਿਵੇਂ ਸਾਡੀਆਂ ਸਰਜਰੀਆਂ ਹੈ, ਜਿਵੇਂ ਨਾਰਮਲ ਡਿਲੀਵਰੀ ਆ, ਉਹ ਸਿਰਫ ਅਸੀਂ ਇੱਧਰ ਵਾਸਤੇ ਲੋਕਾਂ ਜਿਹੜੇ ਮਤਲਬ ਪਾਣੀ ਤੋਂ ਪ੍ਰਭਾਵਿਤ ਨਹੀਂ ਗੇ ਲੋਕ, ਉਹਨਾਂ ਵਾਸਤੇ ਸਿਰਫ 8000 ਰੁਪਏ ਦੇ ਵਿੱਚ ਆ ਵਿਦ ਮੈਡੀਸਨ। ਜੇ ਕਿਸੇ ਦਾ ਆਪਾਂ ਨੂੰ ਵੱਡਾ ਆਪਰੇਸ਼ਨ ਕਰਨਾ ਪੈਂਦਾ ਹੈ ਤੇ ਉਹ ਆਪਾਂ ਨੂੰ ਸਿਰਫ 15,000 ਰੁਪਏ ਦੇ ਵਿੱਚ, ਵਿੱਚ ਹੀ ਦਵਾਈਆਂ ਪਾ ਕੇ। ਨਾਲ ਜਿਹੜੀਆਂ ਸਾਡੀਆਂ ਜਨਰਲ ਸਰਜਰੀਆਂ ਆ ਗਈਆਂ, ਜਿਵੇਂ ਪਿੱਤੇ ਦੀ ਪੱਥਰੀ ਦੂਰਬੀਨ ਰਾਹੀਂ, ਉਹ ਸਿਰਫ 18,000 ਰੁਪਏ ਦੇ ਵਿੱਚ ਆ। ਬੱਚੇਦਾਨੀ ਦਾ ਕੱਢਣਾ, ਉਹ ਸਿਰਫ 18,000 ਰੁਪਏ ਦੇ ਵਿੱਚ ਆ। ਹੋਰ ਵੀ ਜਿੰਨੀਆਂ ਆਮ ਜਨਰਲ ਸਰਜਰੀਆਂ ਹੈ ਸਾਡੀਆਂ, ਉਹ ਸਾਰੀਆਂ 18,000 ਰੁਪਏ ਦੇ ਵਿੱਚ ਆ। ਫਿਰ ਅਸੀਂ ਉਹਦੇ ਵਿੱਚ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਕੋਲ ਜਿਹੜੇ ਜਨਰਲ ਸਰਜਨ ਤੇ ਸਾਡੇ ਕੋਲੇ ਜਿਹੜੇ ਐਨਾਸਥੈਟਿਕ ਆ, ਉਹ 24 ਘੰਟੇ ਇੱਥੇ ਹੀ ਰਹਿੰਦੇ ਆ। ਸਾਡੀ ਜਿਹੜੀ ਅਲਟਰਾਸਾਊਂਡ ਮਸ਼ੀਨ ਆ, ਉਹਨਾਂ ਨੂੰ ਆਪਰੇਟ ਕਰਨ ਵਾਲੇ ਸਾਡੇ ਰੇਡੀਓਲੋਜਿਸਟ ਡਾਕਟਰ ਜਿਹੜੇ ਆ, ਉਹ ਵੀ 24 ਘੰਟੇ ਇੱਥੇ ਹੀ ਰਹਿੰਦੇ ਆ। ਐਮਰਜੈਂਸੀ ਦੇ ਕਿਸੇ ਟਾਈਮ ਵੀ ਸਾਨੂੰ, ਰਾਤ ਵੀ ਸਾਨੂੰ ਜੇ ਅਲਟਰਾਸਾਊਂਡ ਕਰਨੀ ਪੈਂਦੀ ਆ ਤੇ ਅਸੀਂ ਕਰਕੇ ਦੇਖ ਲੈਂਦੇ ਆ। ਤੇ ਮੈਂ ਤੁਹਾਨੂੰ ਹੋਰ ਆਪਣੇ ਆਉਣ ਵਾਲੇ ਮਤਲਬ ਟਾਈਮ ਦੇ ਵਿੱਚ ਨਾਲ ਦੀ ਨਾਲ ਤੁਹਾਨੂੰ ਆਪਣੀਆਂ ਸਰਜਰੀਆਂ ਬਾਰੇ ਦੱਸਦਾ ਰਹੂੰਗਾ। ਇਸੇ ਟਾਈਮ ਦੌਰਾਨ ਅਸੀਂ ਆ ਪਿਛਲੇ 1 ਮਹੀਨੇ ਤੋਂ ਜਦੋਂ ਦਾ ਕੈਂਪ ਲੱਗਿਆ ਹੈ, 200 ਤੋਂ ਪਲੱਸ ਸਰਜਰੀਆਂ ਜਿਹੜੀਆਂ ਅਸੀਂ ਇਸੇ ਸਕੀਮ ਦੇ ਅਧੀਨ ਕਰ ਚੁੱਕੇ ਹਾਂ। ਤੇ ਕਾਫੀ ਮਤਲਬ ਦੂਰੋਂ 30-40 ਕਿਲੋਮੀਟਰ ਦੂਰ ਤੋਂ ਆ ਕੇ ਵੀ ਲੋਕਾਂ ਨੇ ਇੱਥੇ ਆਪਰੇਸ਼ਨ ਕਰਾਇਆ ਕਿ ਜਿਨ੍ਹਾਂ ਦੇ ਕਾਫੀ ਮਤਲਬ ਵੱਡੀ ਅਮਾਉਂਟ ਜਿਹੜੀ ਉਹਨਾਂ ਦੀ ਬਚ ਜਾਂਦੀ ਆ। ਇਸ ਕਰਕੇ ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਕਿਸੇ ਨੂੰ ਵੀ ਅਗਰ ਕਿਸੇ ਚੀਜ਼ ਦੀ ਐਮਰਜੈਂਸੀ ਵਿੱਚ ਲੋੜ ਪੈਂਦੀ ਹੈ ਸਾਡੇ ਐਂਬੂਲੈਂਸ ਦੀ, ਜਾਂ ਮਤਲਬ ਕੋਈ ਆਪਰੇਸ਼ਨ ਕਰਾਉਣਾ ਐਮਰਜੈਂਸੀ ਦੇ ਵਿੱਚ, ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਆ, ਸਾਡੇ ਦਿੱਤੇ ਹੋਏ ਹੈਲਪਲਾਈਨ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀ ਟੀਮ 24 ਘੰਟੇ ਹਾਜ਼ਰ ਰਹਿੰਦੀ ਆ ਹਸਪਤਾਲ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।